ਬੱਲੂਆਣਾ ਹਲਕੇ ਦੇ ਪਿੰਡ ਕਾਲਾ ਟਿੱਬਾ ਵਿੱਚ ਸਥਿਤ ਸੋਮਾ ਗੋਦਾਮ ਵਿੱਚੋਂ ਨਿਕਲੀ ਸੁਸਰੀ ਕਾਰਨ ਕਈ ਪਿੰਡਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ। ਪਿੰਡ ਵਾਸੀਆਂ ਨੇ ਜਥੇਬੰਦੀਆਂ ਨਾਲ ਮਿਲ ਕੇ ਗੋਦਾਮ ਅੱਗੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਮਸਲਾ ਹੱਲ ਨਹੀਂ ਹੋਇਆ ਤਾਂ ਪੱਕੇ ਮੋਰਚੇ ਲਾ ਕੇ ਗੋਦਾਮ ਨੂੰ ਬੰਦ ਕਰਨ ਲਈ ਮਜਬੂਰ ਹੋਵਾਂਗੇ।
ਅੱਜ ਅਸੀਂ ਕਾਲਾ ਟਿੱਬੇ ਵਿੱਚ ਜਿਹੜੀ ਆਪਣੀ ਇਕਾਈ ਬਣੀ ਹੈ ਤੇ ਲਾਗੇ ਦੇ ਪਿੰਡਾਂ ਦੀ ਵੱਡੀ ਸਮੱਸਿਆ ਹੈ ਜਿਹੜੀ ਸੁਸਰੀ ਤੋਂ ਪੈਦਾ ਹੋਈ ਹੈ। ਇਸ ਗੋਦਾਮ ਦੇ ਵਿੱਚ, ਸੋਮਾ ਗੋਦਾਮ ਦੇ ਅੱਗੇ ਇੱਥੇ ਬੈਠੇ ਜਿਹੜੀ ਕੰਪਨੀ ਹੈ, ਸਾਂਭ ਸੰਭਾਲ ਦਾ ਕੰਮ ਕਰਦੀ, ਪਰ ਲਗਾਤਾਰ ਜਿਹੜੇ 23-24 ਦੇ ਚੌਲ ਇੱਥੇ ਪਏ ਹੋਏ ਨੇ ਜਿਹੜੇ ਅੱਜ ਤੱਕ ਚੱਕੇ ਨਹੀਂ ਗਏ। ਅੱਜ ਤੱਕ ਉਹ ਖਾਲੀ ਗੋਦਾਮ ਹੋਣੇ ਚਾਹੀਦੇ ਕਿਉਂਕਿ ਆਉਣ ਵਾਲੇ ਸਮੇਂ ਵਿੱਚ ਚੌਲ ਲੱਗਣੇ ਸੀਗੇ, ਪਰ ਸਰਕਾਰ ਦੀ ਨਾਕਾਮੀ ਕਰਕੇ ਅੱਜ ਤੱਕ ਇਹ ਖਾਲੀ ਨਹੀਂ ਹੋਏ। ਇਹਦਾ ਵੀ ਖਮਿਆਜਾ ਅੱਗੇ ਜਾ ਕੇ ਕਿਸਾਨਾਂ ਨੂੰ ਭੁਗਤਣਾ ਪੈਣਾ। ਪਿਛਲੇ ਗੇੜੇ 8-8 ਕਿਲੋ ਕਾਟ ਦੇਣੀ ਪਈ ਸੀ, ਐਤਕੀਂ ਵੀ ਉਹ ਜਿਹੜੀ ਹੈਗੀ ਧਾਂਦਲੀ ਰੱਜ ਕੇ ਹੋਵੇਗੀ। ਤੇ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਕੇ ਚੱਲੇ ਹਾਂ, ਜੇ 8 ਦਿਨਾਂ ਦੇ ਵਿੱਚ ਪੂਰਾ ਇਹਦਾ ਪ੍ਰਬੰਧ ਸਹੀ ਤਰੀਕੇ ਨਾਲ ਨਾ ਕੀਤਾ, ਸੁਸਰੀ ਜਿਹੜੀ ਹੈਗੀ ਆ ਪਿੰਡਾਂ ਦੇ ਵਿੱਚ ਵੀ ਸਪਰੇਅ ਕਰਕੇ ਮਾਰੀ ਜਾਵੇ ਤੇ ਇੱਥੇ ਵੀ ਉਹਨੂੰ ਜਾਲੀਆਂ ਵਗੈਰਾ ਲਾ ਕੇ ਬੂਹਿਆਂ ਦੇ ਉੱਤੇ ਪ੍ਰੋਪਰ ਬੰਦ ਕੀਤੀ ਜਾਵੇ, ਨਹੀਂ ਤਾਂ ਅਸੀਂ ਵੱਡਾ ਪ੍ਰੋਟੈਸਟ ਕਰਾਂਗੇ ਇਸ ਗੋਦਾਮ ਨੂੰ, ਭਲਾ ਸਾਨੂੰ ਜੰਦਰਾ ਲਾਉਣਾ ਪਵੇ।
ਆਪਣੇ ਸਰਪੰਚ ਸਾਹਿਬ ਨੇ, ਸਾਡੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਜਿਵੇਂ ਵੀ ਪਰੇਸ਼ਾਨ ਤਾਂ ਅਸੀਂ ਵੀ ਦੱਸ ਹੀ ਨਹੀਂ ਸਕਦੇ ਕਿਉਂਕਿ ਸਾਡੇ ਘਰ ਲਾਗੇ ਹੈ ਵੀ ਅਸੀਂ ਕਿੰਨਾ ਕੁ ਪਰੇਸ਼ਾਨ ਆ। ਨਾ ਤਾਂ ਰੋਟੀ ਖਾ ਸਕਦੇ ਆ, ਬੱਚਿਆਂ ਦੇ ਵੀ ਕੰਨਾਂ 'ਚ ਲੋਹਗੜ੍ਹ ਪਾ ਪਾ ਰਾਤ ਨੂੰ ਪੈਣਾ ਪੈਂਦਾ ਹੈ। ਜਿੱਥੇ ਲੜ ਜਾਂਦੀ ਉੱਥੇ ਧੱਫੜ ਹੋ ਜਾਂਦਾ ਹੈ। ਵੀ ਇਹਦਾ ਪਤਾ ਨਹੀਂ ਵੀ ਕੀ ਬਲਾ ਹੈਗੀ, ਸਾਨੂੰ ਅੱਜ ਤੱਕ ਸਮਝ ਹੀ ਨਹੀਂ ਆ ਰਿਹਾ। ਇਹ ਸੁਸਰੀ ਤਾਂ ਸਾਡੇ ਵੀ ਆਉਂਦੀ ਹੈ ਪਰ ਉਹ ਖਾਂਦੀ ਨਹੀਂ। ਇਹ ਪਤਾ ਨਹੀਂ ਕਿਸ ਤਰ੍ਹਾਂ ਦੀ ਹੈਗੀ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਧਿਆਨ 'ਚ ਲਿਆਉਣਾ ਚਾਹੀਦਾ ਇਹਨਾਂ ਦੇ ਵੀ ਇਹਦਾ ਕੋਈ ਹੱਲ ਕਰਨ। ਵੀ ਅੱਜ ਦਾ ਨਹੀਂਗਾ ਇਹ, ਸਾਨੂੰ ਆਉਣ ਵਾਲੇ 8-10 ਸਾਲਾਂ ਦੀ ਪ੍ਰੋਬਲਮ ਹੈ ਜੀ।
ਕੀ ਮੰਗ ਕਰਦੇ ਹੋ?
ਬਸ ਮੰਗ ਇਹੀ ਕਰਦੇ ਹਾਂ ਵੀ ਇਹਦਾ ਹੱਲ ਹੋ ਜੇ, ਇੰਨਾ ਬਹੁਤ ਹੈ ਜੀ।
ਸਰ, ਦਿੱਕਤ ਤਾਂ ਆ ਰਹੀ ਹੈ ਜੀ, ਕਾਫੀ ਸਾਲਾਂ ਤੋਂ ਆ ਰਹੀ ਹੈ। ਇਹਦੇ ਵਿੱਚ ਜਿਹੜੇ ਚੌਲ ਲੱਗੇ ਹੈਗੇ ਉਹ ਪਿਛਲੇ 2023 ਤੋਂ ਲੱਗੇ ਹੈਗੇ। ਅਸੀਂ ਹੁਣ ਅੰਦਰ ਜਿਵੇਂ ਚੈਕਿੰਗ ਕਰਕੇ ਆਏ ਹਾਂ ਜੀ। ਇਹਦਾ ਸਰ ਇੰਨਾ ਬੁਰਾ ਹਾਲ ਹੈ ਕਿ ਜਿਵੇਂ ਕੀੜੀਆਂ ਨਹੀਂ ਚਲਦੀਆਂ ਉਸ ਤਰੀਕੇ ਨਾਲ ਇਹ ਸਾਡੇ ਘਰਾਂ ਦੇ ਵਿੱਚ ਮਤਲਬ ਸ਼ਾਮ ਨੂੰ ਆ ਜਾਂਦੀ ਹੈ ਉੱਡ ਕੇ, ਕਿਉਂਕਿ ਇਹ ਗੇਟ ਖੋਲ੍ਹ ਦਿੰਦੇ ਹੈ। ਇਹਨਾਂ ਦੇ ਜਦੋਂ ਇੱਕ ਇਹਨਾਂ ਦੇ ਜਿਹੜੇ ਗੇਟਾਂ ਦੀ ਬਣਤਰ ਉਹ ਵੀ ਅਸੀਂ ਦੇਖ ਕੇ ਆਏ, ਉਹ ਪ੍ਰੋਪਰ ਤਰੀਕੇ ਨਾਲ ਸਹੀ ਹੈ ਨਹੀਂ। ਇਹਨਾਂ ਦੀ ਜਿਹੜੀ ਜਾਲੀਆਂ ਕਾਫੀ ਵੱਡੀਆਂ, ਜਿਹਦੇ ਕਰਕੇ ਸੁੱਸੀਆਂ ਬਾਹਰ ਨਿਕਲਦੀਆਂ। ਸ਼ਾਮ ਨੂੰ ਜਦੋਂ ਵੀ ਮੰਨ ਲਓ ਨਾ ਤਾਂ ਇਹ ਪੈਣ ਦਿੰਦੀ ਹੈਗੀ ਆ, ਜਵਾਕ ਜਿਹੜੇ ਹੁੰਦੇ ਆ ਛੋਟੇ ਉਹਨਾਂ ਦੇ ਕੰਨਾਂ ਤੱਕ ਪਹੁੰਚ ਜਾਂਦੀ ਹੈ, ਰੂੰ ਪਾ ਕੇ ਸੌਣਾ ਪੈਂਦਾ ਹੈਗਾ। ਹੁਣ ਜਿਹੜੇ ਆਸ-ਪਾਸ ਦੇ ਪਿੰਡ ਹੈਗੇ, ਤਿੰਨ ਪਿੰਡ ਤਾਂ ਇਹ ਕਾਲਾ ਟਿੱਬਾ ਦੀ ਤਿੰਨੇ ਪੰਚਾਇਤਾਂ ਹੋ ਗਈਆਂ, ਰਾਜਾਂ ਵਾਲੀ ਤੱਕ, ਰਾਮਸਰਾ ਤੱਕ, ਇੱਧਰ ਇਹ ਦੁਤਾਰ ਵਾਲੀ ਤੱਕ, ਸੀਤੋ ਤੱਕ ਮਾਰ ਕਰ ਜਾਂਦੀ ਹੈਗੀ ਹੈ। ਇਹਨਾਂ ਨੂੰ ਅਸੀਂ ਪਹਿਲਾਂ ਹੀ ਬਹੁਤ ਵਾਰੀ ਚੇਤਾਵਨੀਆਂ ਦੇ ਚੁੱਕੇ ਹਾਂ, ਪਰ ਨਹੀਂ, ਹੁਣ ਅਸੀਂ DC ma'am ਨੂੰ ਵੀ ਮੰਗ ਪੱਤਰ ਦੇਣਾ ਹੈ, ਇਸ ਤੋਂ ਪਹਿਲਾਂ ਦੇ ਚੁੱਕੇ ਹਾਂ, ਉਹਦਾ ਹਾਲੇ ਕੋਈ ਸੋਲੂਸ਼ਨ ਨਿਕਲਿਆ ਨਹੀਂ। ਇਹ ਲਾਸਟ ਵਾਰ ਇਹਨਾਂ ਨੂੰ ਚੇਤਾਵਨੀ ਦੇ ਕੇ ਚੱਲੇ ਕਿ ਜਾਂ ਤਾਂ 8 ਦਿਨਾਂ ਦੇ ਅੰਦਰ ਸੋਲੂਸ਼ਨ ਕਰੋ ਜਾਂ ਫਿਰ ਅਸੀਂ ਇਹਦੇ ਉੱਤੇ ਪੱਕਾ ਧਰਨਾ ਲਾਵਾਂਗੇ।
ਇਸ ਮੌਕੇ ਤੇ ਅਧਿਕਾਰੀ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਉਹਨਾਂ ਦੀ ਗੱਲਬਾਤ ਹੋ ਗਈ ਹੈ।
मसला कीड़े की दिक्कत आ रही है इनको।
लेकिन हम जो अपना हल करे जा रहे हैं,
ਸਾਹਿਬ, ਕੀ ਹਾਲ ਹੈ?
जी
स्प्रे है, फ्यूमिगेशन है, रेगुलर अपना काम करे जा रहे हैं।
जी।
कोई दिक्कत परेशानी नहीं है। बहुत जल्दी इसका है, जो भी प्रॉब्लम गाँव वालों को आ रही है और उसका सोल्यूशन कर देंगे।
जी। जी, गाँववासियों और किसानों के साथ क्या बात हुई है, क्या फैसला हुआ है मौके पर?
इन्होंने 8-10 दिन का टाइम दिया है और 8-10 दिन के बाद इनको सेटिस्फाई करेंगे पूरे गांव वालों को और जो भी सरपंच साहब उनको हम अपनी तरफ से बताएंगे कि आ जाओ भाई, चेक कर सकते हो, कोई दिक्कत परेशानी नहीं है।
जी। क्या आप इसमें स्प्रे या कुछ दवाई नहीं डालते आपकी कंपनी?
जी, बिल्कुल डाल रहे हैं, अभी भी रेगुलर चल रही है दवाई।
जी, इनका आरोप है भी जो आप दवाइयाँ जो बेच देते हैं, क्या ऐसा कोई मामला है?
नहीं, देखो, आरोप लगाने को कोई भी कुछ भी लगा सकता है। देखो, आरोप लगाने का ऐसा नहीं होता कि आप ये कहो कि भाई ये आरोप ऐसा नहीं लग सकता, ये नहीं हो सकता।
जी जी जी।
जो मर्जी आरोप लगा सकता है कि ये अधिकार होता है हर बंदे को बोलने का, सवाल पूछने का और ये आरोप लगाने का ये अधिकार होता है, ये ऐसी कोई बड़ी बात नहीं है।
आप जी जी। अब आपकी तरफ से क्या प्रयास किया जाएगा कंपनी की तरफ?
हमारी तरफ से प्रयास रेगुलर ही चल रहा है और हम अपना जो काम है पूरा तहे दिल से और इनको पूरे गाँव वासियों को सेटिस्फाई 5, 7, 10 दिनों के अंदर करके और इनको रिजल्ट।
कितने गांवों को दिक्कत आ रही है इस समय जी, जो इनके हिसाब से?
मेरे ख्याल से यहाँ पे लोकल 3 गांव नज़दीक है।
जी।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।